ਇਕ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਵੀ ਜਿਹੜੀ ਹੁੰਦੀ ਆ ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿਲ ਜਿਹੜਾ ਪਾਸ ਕੀਤਾ ਗਿਆ ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰਵੀਜ਼ਨ ਰੱਖਿਆ ਗਿਆ ਸੁ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ ਹੈ ਕਿ ਸਾਡੀ ਗਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਮੇਰੀ ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਤਾਂ ਸਾਡੀਆਂ ਗਰੰਟੀਆਂ ਸੀ ਤੇ ਮੈਨੂੰ ਉਮੀਦ ਹੈ ਕਿ ਲੋਕ ਪੱਕੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਤ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹ ਉਹਦੇ ਉਹਨੂੰ ਕੰਸਲਟਿੰਗ ਕਮੇਟੀ ਚ ਭੇਜ ਕੇ ਅਸੀਂ ਲੋਕਾਂ ਦੀ ਰਾਏ ਲੈਣੀ ਚਾਹੁੰਦੇ ਆ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ ਕਿਉਂਕਿ ਅਸੀਂ ਕੋਈ 117 ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਓ ਉਹਨਾਂ ਜਿੰਨਾ ਤੇ 3.5 ਕਰੋੜ ਬੰਦਾ ਦੱਸ ਸਕਦਾ ਇਹ ਦੋਨੋਂ ਸਿੰਘ ਸਾਹਿਬ ਰਸ਼ੇ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ ਤੁਸੀਂ ਕਾ ਵੀਆਈਪੀ ਜਿਹੜੇ ਲਈ ਇਹ ਸਰਦਾਰਾ ਮੰਗ ਰਹੇ ਆ ਉਹ ਕਿਹੜੀਆਂ ਨੇ ਵੀਆਈਪੀ ਕਿਹੜੇ ਕੀ ਇਹ ਸਰਦਾਰਾ ਮੰਗ ਰਹੇ ਨੇ ਜਿਹੋ ਦੇ ਅੰਦਰ ਜਿਹੜੀ ਲਸ਼ਾਣੇ ਵਾਲੀ ਗੱਲ ਹੈ ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ ਭਾਵੇਂ ਜਿੱਡੇ ਮਰਜੀ ਨੇ ਚਾਹੇ ਪੋਲਿਟਿਕਲ ਲੀਡਰ ਨੇ ਚਾਹੇ ਅਫਸਰ ਨੇ ਵਟਾਏ ਜਦੋਂ ਹੋ ਫਰੇਗੇ ਕੋਈ ਵੀ ਆਈਪੀ ਫੈਸਿਲਿਟੀ ਨਹੀਂ ਉਹਨਾਂ ਨੂੰ ਆਮ ਕੈਦੀਆਂ ਵਾਂਗੂ ਨਾਲ ਬਿਹਤਰੀ